ਇਹਨਾਂ ਨੇ 10-12 ਮੁੰਡੇ ਸੀਗੇ ਤੇ ਇਹਨਾਂ ਨੇ ਇਹਨਾਂ ਦੀ ਡਿਊਟੀ ਝੰਡੇ ਲਾਉਣ ਵਾਸਤੇ ਲਾਤੀ। ਕੋਠੇ ਤੇ ਚੜ੍ਹ ਗਏ ਤੇ ਇਹਨਾਂ ਨੂੰ ਦੱਸਿਆ ਨਹੀਂ ਗਿਆ ਕਿ ਵੀ ਉੱਪਰ ਹਾਈ ਵੋਲਟੇਜ ਕੀ ਤਾਰ ਹੈਗੀ ਹੈ ਤੇ ਮੇਰਾ ਮੁੰਡਾ ਤਾਰ ਦੀ ਚਪੇਟ 'ਤੇ ਆ ਕੇ ਪੂਰਾ ਜਲ ਗਿਆ, 75% ਜਲ ਗਿਆ। ਮੈਂ ਮੰਗ ਕਰਦਾ ਮੇਰੇ ਬੱਚੇ ਦਾ ਇਲਾਜ ਕੀਤਾ ਜਾਵੇ। ਕਹਿੰਦੇ ਤੁਹਾਡਾ ਮੁੰਡਾ ਸੀਰੀਅਸ ਹੈ। ਕੱਲ੍ਹ ਵੀ ਦੁਪਹਿਰੇ ਡਾਕਟਰਾਂ ਨਾਲ ਮੇਰੀ ਗੱਲ ਹੋਈ ਤੇ ਕੱਲ੍ਹ ਸ਼ਾਮੀ ਵੀ ਗੱਲ ਹੋਈ, ਅੱਜ ਸਵੇਰੇ ਵੀ ਡਾਕਟਰਾਂ ਨਾਲ ਗੱਲ ਹੋਈ। ਇਹ ਕਹਿੰਦੇ ਵੀ ਮੁੰਡਾ ਤੁਹਾਡਾ ਸੀਰੀਅਸ। ਮੋਨੂ ਖੰਡੇ ਨਾਲ ਗੱਲ ਕੀਤੀ। ਸੰਜੇ ਤਲਵਾੜ ਵੀ ਰਾਤੀ ਗਏ ਸੀਗੇ ਤੇ ਡਾਕਟਰਾਂ ਨੇ ਉਹਨਾਂ ਨੇ ਵੀ ਦੱਸਿਆ ਕਿ ਮੁੰਡਾ ਸੀਰੀਅਸ ਹੈ।
ਉਹ ਮਾੜੇ ਆ ਭਾਜੀ, ਕਿਉਂਕਿ ਗਰੀਬ ਹੈਗੇ ਆ ਇਹ, ਦੋ 20-30 ਹਜ਼ਾਰ ਰੁਪਈਆ ਰੋਜ਼ ਕਿੱਥੋਂ ਲਾਣਗੇ? ਇਹ ਤਾਂ ਉਹਨਾਂ ਨੂੰ ਗੌਰਮੈਂਟ ਨੂੰ ਇਨਸਾਫ ਕਰਨਾ ਚਾਹੀਦਾ ਹੁਣ ਵੀ ਬੱਚੇ ਦਾ ਦੇਖਭਾਲ ਕਰਨਾ, ਇਲਾਜ ਕਰਾਉਣ ਫਰੀ ਇਹਨਾਂ ਦਾ।
ਦੱਸਿਆ ਨਹੀਂ ਉਹਨਾਂ ਨੇ ਕਿਤੇ ਹਾਈ ਟੈਂਸ਼ਨ ਵਾਇਰ?
ਨਹੀਂ ਦੱਸਿਆ ਭਾਈ, ਉਹਨਾਂ ਨੂੰ ਕੁਛ ਨਹੀਂ ਦੱਸਿਆ। ਉਹਦਾ ਗਿਆ ਸੀਗਾ, ਕਹਿੰਦੇ ਲਾ ਦਿਓ, ਅਸੀਂ ਚਾਹੋ ਕਹਿੰਦਾ ਲਾ ਦਿੰਦੇ ਅਸੀਂ ਜਾ ਕੇ ਉੱਪਰ। ਹੁਣ ਕੀ ਪਤਾ ਸੀ ਹੁਣ ਉਹਦੇ ਨਾਲ ਇਹ ਹਾਦਸਾ ਹੋਣਾ।
ਕੱਲ੍ਹ ਨੂੰ ਇਹ ਨਾ ਹੋਵੇ ਨਾ, ਹੁਣ ਤਾਂ ਚਲੋ ਖਰਚਾ ਕਰ ਰਹੇ ਆ, ਕੱਲ੍ਹ ਨੂੰ ਇਲੈਕਸ਼ਨਾਂ ਤੋਂ ਬਾਅਦ ਨਾ ਦੇਣ ਪੈਸੇ, ਕੌਣ ਪੁੱਛੂਗਾ?
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਚੋਣ ਪ੍ਰਚਾਰ ਜਿਹੜਾ ਖਤਮ ਹੋ ਚੁੱਕਾ ਹੈ। 30 ਤਰੀਕ ਨੂੰ ਸ਼ਾਮ 5 ਵਜੇ ਤੱਕ ਚੋਣ ਪ੍ਰਚਾਰ ਹੋ ਰਿਹਾ ਸੀਗਾ, ਲੇਕਿਨ ਉਸ ਤੋਂ ਪਹਿਲੇ ਇੱਕ ਮੰਦਭਾਗੀ ਖਬਰ ਸਾਹਮਣੇ ਆਂਦੀ। ਰਿਸ਼ੀ ਨਗਰ ਗਲੀ ਨੰਬਰ 6 ਦਾ ਮੁੰਡਾ ਜਿਹੜਾ ਹੈਗਾ ਵਾ ਕਾਂਗਰਸ ਪਾਰਟੀ ਦੇ ਝੰਡੇ ਲਗਾ ਰਿਹਾ ਸੀਗਾ ਤੇ ਝੰਡੇ ਲਗਾਉਂਦੇ ਲਗਾਉਂਦੇ ਹਾਈ ਟੈਂਸ਼ਨ ਵਾਇਰ ਦੇ ਚਪੇਟ 'ਚ ਆ ਜਾਂਦਾ, ਜਿਹਦੇ ਕਰਕੇ ਉਹ 75% ਤੱਕ ਜਲ ਜਾਂਦਾ ਵਾ, ਜਿਹਦਾ ਉਪਚਾਰ ਇੱਕ Ludhiana ਦੇ ਨਿੱਜੀ ਹਸਪਤਾਲ ਦੇ ਵਿੱਚ ਹੋ ਰਿਹਾ। ਪਰਿਵਾਰ ਮੌਜੂਦ ਹੈ, ਗੱਲਬਾਤ ਵੀ ਕਰਦੇ ਹਾਂ। ਕੀ ਨਾਮ ਹੈ ਜੀ ਆਪਣਾ?
ਮੇਰਾ ਰਾਜ ਕੁਮਾਰ।
ਰਾਜਕੁਮਾਰ ਜੀ, ਹੋਇਆ ਕੀ ਸੀਗਾ ਤੁਹਾਡੇ ਬੇਟੇ ਨਾਲ? ਬੇਟੇ ਦੀ ਉਮਰ ਕਿੰਨੀ ਹੈ?
ਮੇਰੇ ਬੇਟੇ ਦੀ ਉਮਰ 21 ਸਾਲ ਹੈ ਤੇ ਸੁਭਾਸ਼ ਨਗਰ ਦਾ ਕੌਂਸਲਰ ਮੋਨੂ ਖੰਡਾ ਹੈ ਤੇ ਉਹਦੇ ਕੋਲ 3-4 ਸਾਲ ਤੋਂ ਕੰਮ ਕਰਦਾ ਸੀਗਾ।
ਜੀ।
ਤੇ ਕੱਲ ਇੱਥੋਂ ਕੰਮ ਤੇ ਗਿਆ ਤੇ ਇਹਨਾਂ ਨੇ 10-12 ਮੁੰਡੇ ਸੀਗੇ ਤੇ ਇਹਨਾਂ ਨੇ ਇਹਨਾਂ ਦੀ ਡਿਊਟੀ ਝੰਡੇ ਲਾਉਣ ਵਾਸਤੇ ਲਾਤੀ। ਕਾਂਗਰਸ ਪਾਰਟੀ ਦੇ ਸੰਜੇ ਤਲਵਾੜ ਹੈ ਤੇ ਮੋਨੂ ਖੰਡਾ ਹੈ ਤੇ ਰਾਜਾ ਭਿੜਿੰਗ ਹੈ ਤੇ ਇਹ ਕੋਠੇ ਤੇ ਚੜ੍ਹ ਗਏ ਤੇ ਇਹਨਾਂ ਨੂੰ ਦੱਸਿਆ ਨਹੀਂ ਗਿਆ ਕਿ ਵੀ ਉੱਪਰ ਹਾਈ ਵੋਲਟੇਜ ਕੀ ਤਾਰ ਹੈਗੀ ਹੈ ਤੇ ਮੇਰਾ ਮੁੰਡਾ ਤਾਰ ਦੀ ਚਪੇਟ 'ਤੇ ਆ ਕੇ ਪੂਰਾ ਜਲ ਗਿਆ, 75% ਜਲ ਗਿਆ। ਮੈਂ ਮੰਗ ਕਰਦਾ ਮੇਰੇ ਬੱਚੇ ਦਾ ਇਲਾਜ ਕੀਤਾ ਜਾਵੇ।
ਕਾਂਗਰਸ ਪਾਰਟੀ ਸਪੋਰਟ ਕਰ ਰਹੀ ਪੈਸੇ ਪੂਸੇ ਦੀ?
ਫਿਲਹਾਲ ਤਾਂ ਸਪੋਰਟ ਕਰਦੀ ਪਈ ਹੈ, ਪਰ ਬਾਅਦ ਦਾ ਕੀ ਪਤਾ, ਬਾਅਦ ਦੇ ਵਿੱਚ ਮੁਕਰਨ ਕੀ ਕਰਨ। ਤੇ ਮੇਰੇ ਮੁੰਡੇ ਦਾ ਇਲਾਜ ਸਹੀ ਢੰਗ ਨਾਲ ਕੀਤਾ ਜਾਵੇ। ਉਧਰ ਡਾਕਟਰ ਕਹਿੰਦੇ ਕਿ ਵੀ ਮੁੰਡਾ ਤੁਹਾਡਾ ਸੀਰੀਅਸ ਹੈ ਅਸੀਂ ਕੋਈ ਕੁਝ ਨਹੀਂ ਕਰ ਸਕਦੇ।
ਜੀ,
ਰੱਬ ਤੇ ਅੱਗੇ ਅਰਦਾਸ ਕਰੋ ਤੁਸੀਂ, ਤੁਹਾਡਾ ਮੁੰਡਾ ਬਚ ਜਾਵੇ। ਸਾਡੀ ਕੋਈ ਗਾਰੰਟੀ ਨਹੀਂ ਹੈਗੀ।
ਡਾਕਟਰਾਂ ਨੇ ਇਹ ਗੱਲ ਕੀਤੀ ਕਿ ਗਾਰੰਟੀ ਨਹੀਂ ਹੈਗੀ?
ਹਾਂ, ਕਹਿੰਦੇ ਤੁਹਾਡਾ ਮੁੰਡਾ ਸੀਰੀਅਸ ਹੈ। ਕੱਲ੍ਹ ਵੀ ਦੁਪਹਿਰੇ ਡਾਕਟਰਾਂ ਨਾਲ ਮੇਰੀ ਗੱਲ ਹੋਈ ਤੇ ਕੱਲ੍ਹ ਸ਼ਾਮੀ ਵੀ ਗੱਲ ਹੋਈ, ਅੱਜ ਸਵੇਰੇ ਵੀ ਡਾਕਟਰਾਂ ਨਾਲ ਗੱਲ ਹੋਈ, ਇਹ ਕਹਿੰਦੇ ਵੀ ਮੁੰਡਾ ਤੁਹਾਡਾ ਸੀਰੀਅਸ। ਮੈਂ ਆਪਣੇ ਘਰ ਪਰਿਵਾਰ
ਇਹ ਪਿਓ ਦੀ ਅੱਖਾਂ ਤੁਸੀਂ ਅਥਰੂ ਦੇਖ ਸਕਦੇ ਹੋ। ਇਹ ਅਥਰੂ ਇਸ ਕਰਕੇ ਦਿਖਾ ਰਿਹਾ ਵਾਂ ਕਿ ਇਹ ਅਥਰੂ ਇਸ ਕਰਕੇ ਦਿਖਾ ਰਿਹਾ, ਕਾਂਗਰਸ ਪਾਰਟੀ ਦੇ ਝੰਡੇ ਲਗਾਏ ਜਾ ਰਹੇ ਸੀਗੇ।
ਨਹੀਂ ਦੱਸਿਆ
ਕਾਂਗਰਸ ਪਾਰਟੀ ਦਾ ਪ੍ਰਧਾਨ ਰਾਜਾ ਵੜਿੰਗ ਨੇ ਤੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾੜ ਨੇ ਤੇ ਮੋਨੂ ਖਿੰਡਾ ਜਿਹੜਾ ਝੰਡੇ ਲਵਾ ਰਿਹਾ ਸੀਗਾ। ਤੇ ਇਹ ਪਰਿਵਾਰ ਦੇ ਪਿਓ ਦੇ ਅਥਰੂ ਦੇਖ ਰਹੇ ਕਿ ਅਥਰੂ ਕਿਸ ਤਰ੍ਹਾਂ ਪਿਓ ਜਿਹੜਾ ਅੱਖਾਂ ਚੋਂ ਆ ਰਹੇ ਨੇ ਕਿ 21 ਸਾਲਾਂ ਦਾ ਮੁੰਡਾ ਹੈ, ਦੋ ਮੁੰਡੇ ਨੇ ਇਹਨਾਂ ਦੇ ਤੇ ਇੱਕ ਮੁੰਡਾ ਜਿਹੜਾ 75% ਤੱਕ ਝੁਲਸ ਚੁੱਕਾ ਹੋਇਆ ਵਾ, ਸੀਐਮਸੀ ਹਸਪਤਾਲ ਦੇ ਵਿੱਚ ਦਾਖਲ ਹੈ। ਕੀ ਮੰਗ ਕਰਦੇ ਹੋ ਤੁਸੀਂ ਮਾਤਾ ਜੀ? ਕਿੰਨਾ ਕੀ ਬੋਲਦਾ?
ਬੱਚਾ ਸਹੀ ਹੋ ਜਾਏ।
ਬੋਲਦਾ?
ਹਾਂਜੀ, ਥੋੜਾ ਬਹੁਤ ਹੀ ਬੋਲਦਾ ਵਾ।
ਗੱਲਬਾਤ ਸਹੀ ਕਰ ਰਿਹਾ?
ਹਮ ਗੱਲਬਾਤ ਤਾਂ ਸਹੀ ਕਰਦਾ ਪਿਆ, ਪਰ ਉਹ ਆਪਣਾ ਸਰੀਰ ਦੇਖ ਕੇ ਨਾ ਰੋਂਦਾ, ਮੇਰਾ ਸਰੀਰ ਖਰਾਬ ਹੋ ਗਿਆ ਪਾਪਾ, ਮੈਂ ਨਹੀਂ ਬਚੂੰਗਾ। ਮੈਂ ਕਿਹਾ ਤੂੰ ਹੌਸਲਾ ਰੱਖ ਬੇਟਾ, ਹੌਸਲਾ ਰੱਖ।
ਤੁਸੀਂ ਗੱਲ ਕੀਤੀ ਮੋਨੂ ਖਿੰਡੇ ਨਾਲ, ਪ੍ਰਧਾਨ ਸੰਜੇ ਤਲਵਾੜ ਜ਼ਿਲ੍ਹਾ ਪ੍ਰਧਾਨ ਨਾਲ?
ਮੋਨੂ ਖੰਡੇ ਨਾਲ ਗੱਲ ਕੀਤੀ। ਸੰਜੇ ਤਲਵਾੜ ਵੀ ਰਾਤੀ ਗਏ ਸੀਗੇ ਤੇ ਡਾਕਟਰਾਂ ਨੇ ਉਹਨਾਂ ਨੇ ਵੀ ਦੱਸਿਆ ਕਿ ਮੁੰਡਾ ਸੀਰੀਅਸ ਹੈ ਤੇ ਸੰਜੇ ਤਲਵਾੜ ਵੀ ਕਹਿ ਰਿਹਾ ਕਿ ਵੀ ਇਹਨੂੰ ਮੁੰਡੇ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰੋ। ਇਹੀ ਗੱਲਾਂ ਹੋਈਆਂ ਤੇ ਅੱਜ ਵੀ ਸਵੇਰੇ ਮੋਨੂ ਖੰਡੇ ਨਾਲ ਗੱਲ ਹੋਈ ਆ ਤੇ ਸ਼ਾਮ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਸ਼ਾਮ ਨੂੰ ਮੈਂ ਤੁਹਾਨੂੰ ਮਿਲਣਾ ਹੈ ਇਸੇ ਬਾਰੇ 'ਚ ਗੱਲਬਾਤ ਕਰਨ ਵਾਸਤੇ। ਤੇ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆ ਜਾਓ, ਜਦ ਵੀ ਆਉਣਾ ਮੈਨੂੰ ਫੋਨ ਕਰਕੇ ਆ ਜਾਓ।
ਪੈਸੇ ਪੂਸੇ ਦੇ ਰਹੇ ਨੇ ਤੁਹਾਨੂੰ, ਖਰਚਾ ਕਰ ਰਹੇ ਨੇ ਹਸਪਤਾਲ ਦਾ ਕਾਂਗਰਸ ਪਾਰਟੀ?
ਕੱਲ ਉਹਨਾਂ ਨੇ 60,000 ਰੁਪਏ ਜਮ੍ਹਾਂ ਕੀਤੇ ਸੀਗੇ ਹਸਪੀਟਲ 'ਚ ਹੀ ਤੇ 5000 ਰੁਪਏ ਉੱਪਰਲੀ ਦਵਾਈ ਦੂਈ ਵਾਸਤੇ ਦਿੱਤੇ ਸੀਗੇ ਕਿ ਵੀ ਉੱਪਰਲੀ ਦਵਾਈ ਦੂਈ ਜਿਹੜੀ ਆ ਲਿਆਉਣੀ ਹੈ ਤੇ ਇਹਦੇ ਵਿੱਚੋਂ ਲਿਆ ਬਸ।
ਕੱਲ ਦਾਖਲ ਕਰਾਇਆ, ਉਸ ਬਰਨਿੰਗ ਵਾਰਡ ਦਾ ਇੱਕ ਦਿਨ ਦਾ ਖਰਚਾ ਹੀ 30,000 ਰੁਪਈਆ ਹੈ। 60,000 ਜਮ੍ਹਾਂ ਕਰਾਇਆ 2 ਦਿਨ ਦਾ, ਤੇ ਕਿੰਨੇ ਦਿਨ ਡਾਕਟਰਾਂ ਨੇ ਕਿਹਾ ਰੱਖਿਆ ਜਾਊਗਾ?
ਉਹ ਤਾਂ ਕਹਿੰਦੇ ਜੀ ਕੋਈ ਪਤਾ ਨਹੀਂ ਹੈਗਾ ਇੱਥੇ ਕਿੰਨੇ ਦਿਨ ਲੱਗ ਜਾਣ ਤੇ ਇੱਥੇ ਦਾ ਖਰਚਾ ਰੋਜ਼ ਦਾ ਘੱਟੋ ਘੱਟ ਨਹੀਂ ਤੇ 25 30,000 ਰੁਪਏ ਰੋਜ਼ ਦਾ ਖਰਚਾ ਹੈਗਾ।
ਤੋਂ 30,000।
ਤੇ ਹਜੇ ਉਹਨਾਂ ਨੇ ਟਾਈਮ ਨਹੀਂ ਦੱਸਿਆ ਤਾਂ ਹਜੇ ਤਾਂ ਉਹ ਕਹਿੰਦੇ ਵੀ ਤੁਹਾਡਾ ਮੁੰਡਾ, ਜਿਹੜਾ ਵੀ ਡਾਕਟਰ ਆਂਦਾ ਉਹ ਦੇਖ ਕੇ, ਉਹਦੀ ਰਿਪੋਰਟਾਂ ਦੇਖ ਕੇ ਉਹੀ ਕਹਿੰਦੇ ਕਿ ਵੀ ਮੁੰਡਾ ਤੁਹਾਡਾ ਸੀਰੀਅਸ ਹੈ। ਰੱਬ ਤੋਂ ਦੁਆ ਕਰੋ, ਅਰਦਾਸ ਕਰੋ ਕਿ ਵੀ ਮੁੰਡਾ ਤੁਹਾਡਾ ਠੀਕ ਹੋ ਜਾਵੇ।
ਮਾਤਾ ਜੀ, ਕੋਈ ਆਇਆ ਪ੍ਰਧਾਨ ਮਿਲਿਆ ਉੱਥੇ ਆ ਕੇ ਅਜੇ ਤੱਕ?
ਨਹੀਂ, ਇਹਨਾਂ ਨੂੰ ਹੀ ਮਿਲਿਆ ਨਾ, ਮੈਂ ਤਾਂ ਅੰਦਰ ਸੀਗੀ ਮੁੰਡੇ ਕੋਲ।
ਜੋ ਤੁਹਾਨੂੰ ਪਤਾ ਲੱਗਿਆ ਤੁਹਾਡੇ ਮੁੰਡੇ ਨਾਲ ਹਾਦਸਾ ਵਾਪਰ ਗਿਆ, ਤੁਸੀਂ ਕਿੱਥੇ ਫਿਰ ਗਏ?
ਨਹੀਂ, ਇਹਨਾਂ ਨਾਲ ਗੱਲ ਹੋਈ ਆ, ਮੈਂ ਅੰਦਰ ਸੀ ਮੁੰਡੇ ਦੇ ਕੋਲ।
ਨਹੀਂ, ਜਦੋਂ ਪਤਾ ਲੱਗਿਆ ਕਿ ਮੁੰਡਾ ਝੁਲਸ ਗਿਆ ਵੈ, ਤੁਹਾਨੂੰ
ਹਾਂਜੀ, ਫਿਰ ਪਹੁੰਚ ਗਏ ਸੀਗੇ ਅਸੀਂ ਹਸਪਤਾਲ।
ਹਸਪਤਾਲ ਲੈ ਗਏ?
ਸੀਐਮਸੀ ਲੈ ਗਏ ਸੀਗੇ ਮੁੰਡੇ।
ਪਰਿਵਾਰ ਦੇ ਹਾਲਾਤ ਕਿੱਦਾਂ ਦੇ ਨੇ?
ਬਹੁਤ ਮਾੜੇ ਆ ਭਾਜੀ, ਕਿਉਂਕਿ ਗਰੀਬ ਹੈਗੇ ਆ ਇਹ, ਦੋ 20-30 ਹਜ਼ਾਰ ਰੁਪਈਆ ਰੋਜ਼ ਕਿੱਥੋਂ ਲਾਣਗੇ? ਇਹ ਤਾਂ ਉਹਨਾਂ ਨੂੰ ਗਵਰਨਮੈਂਟ ਨੂੰ ਇਨਸਾਫ ਕਰਨਾ ਚਾਹੀਦਾ ਹੁਣ ਵੀ ਬੱਚੇ ਦਾ ਦੇਖਭਾਲ ਕਰਨਾ, ਇਲਾਜ ਕਰਾਉਣ ਫਰੀ ਇਹਨਾਂ ਦਾ।
ਪਰਿਵਾਰ ਦੇ ਹਾਲਾਤ ਕੀ ਹੈਗੇ ਨੇ? ਅੱਗੇ ਆ ਜਾਓ। ਪਰਿਵਾਰ ਦੇ ਹਾਲਾਤ ਕੀ ਨੇ?
ਨਹੀਂ ਭਾਈ, ਠੀਕ ਠਾਕ ਹੀ ਨੇ, ਜ਼ਿਆਦਾ ਉਹ ਨਹੀਂ ਹੈਗੇ, ਖਰਚਾ ਕਰ ਨਹੀਂ ਸਕਦੇ ਇੰਨਾ।
ਦੋਸਤ ਸੀ ਤੁਹਾਡਾ?
ਹਾਂਜੀ, ਯਾਰ ਦੋਸਤ ਹੀ ਹੈ ਭਾਈ ਸਾਡਾ, ਮਾਤਰ ਸਾਥੀ ਹੈ ਵੀ ਘਰ ਦੇ। ਹੁਣ ਉਹ ਤਾਂ ਉਹਨੂੰ ਕੀ ਪਤਾ ਸੀ ਕਿ ਸਾਡੇ ਉਹਦੇ ਨਾਲ ਇਹ ਟਾਈਮ ਹੋਣਾ। ਉਹ ਤਾਂ ਗਿਆ ਤਾਂ ਕੰਮ ਤੇ ਸੀ, ਉਹ ਕੰਮ ਨਹੀਂ ਸੀਗਾ, ਉਹ ਕਹਿੰਦੇ ਸੀ ਝੰਡੇ ਲਾ ਦੋ, ਬਿੱਲ ਨੇ ਸਾਡੇ ਨਾਲ ਰਲ ਕੇ।
ਦੱਸਿਆ ਨਹੀਂ ਉਹਨਾਂ ਨੇ ਕਿਤੇ ਹਾਈ ਟੈਂਸ਼ਨ ਵਾਇਰ?
ਨਹੀਂ ਦੱਸਿਆ ਭਾਈ, ਉਹਨਾਂ ਨੂੰ ਕੁਝ ਨਹੀਂ ਦੱਸਿਆ। ਉਹਦਾ ਗਿਆ ਸੀਗਾ, ਕਹਿੰਦੇ ਲਾ ਦੋ, ਅਸੀਂ ਚਾਹੋ ਕਹਿੰਦਾ ਲਾ ਦਿੰਦੇ ਅਸੀਂ ਜਾ ਕੇ ਉੱਪਰ। ਹੁਣ ਕੀ ਪਤਾ ਸੀ ਹੁਣ ਉਹਦੇ ਨਾਲ ਇਹ ਹਾਦਸਾ ਹੋਣਾ ਸੀ।
ਕੱਲ੍ਹ ਨੂੰ ਇਹ ਨਾ ਹੋਵੇ ਨਾ, ਹੁਣ ਤਾਂ ਚਲੋ ਖਰਚਾ ਕਰ ਰਹੇ ਆ, ਕੱਲ੍ਹ ਨੂੰ ਇਲੈਕਸ਼ਨਾਂ ਤੋਂ ਬਾਅਦ ਨਾ ਦੇਣ ਪੈਸੇ, ਕੌਣ ਪੁੱਛੂਗਾ?
ਹੁਣ ਤਾਂ ਕਹਿ ਰਹੇ ਆ, ਕਰ ਰਹੇ। ਕੌਣ ਪੁੱਛਦਾ?
ਤੇ ਪਰਿਵਾਰ ਦਾ ਹਾਲ ਵੀ ਨਹੀਂ ਪੁੱਛਿਆ ਜਾਣਾ।
ਉਹੀ ਤੇ ਹੈ, ਹੁਣ ਇਲੈਕਸ਼ਨ ਆ ਉਦੋਂ ਤੱਕ ਤਾਂ ਪੁੱਛਣਾ
ਨਹੀਂ ਪੁੱਛਿਆ ਜਾਣਾ।
ਹੂੰ ਹੂੰ
ਸਾਰਿਆਂ ਨੇ, ਉਸ ਤੋਂ ਬਾਅਦ ਕੋਈ ਜ਼ਿੰਮੇਵਾਰੀ ਲੈਣ ਵਾਲਾ ਹੈਗਾ?
ਕੌਣ ਜ਼ਿੰਮੇਵਾਰੀ ਲੈਂਦਾ?
ਤੁਸੀਂ ਮੌਜੂਦਾ ਐਮਐਲਏ ਨੂੰ ਮਿਲ ਕੇ ਆਏ ਹੋ? ਇੱਕ ਵਾਰੀ ਮੌਜੂਦਾ ਐਮਐਲਏ ਨੂੰ ਮਿਲ ਲੈਂਦੇ, ਡੀਸੀ ਵੱਲੋਂ ਪੈਸੇ ਮਿਲ ਜਾਂਦੇ ਨੇ, ਗ੍ਰਾਂਟ ਮਿਲ ਜਾਂਦੀ ਹੈ, ਇਲਾਜ ਹੋ ਜਾਂਦਾ ਵਾ।
ਨਹੀਂ, ਅਸੀਂ ਕੱਲ੍ਹ ਦੇ ਹਸਪੀਟਲ ਦੇ ਵਿੱਚ ਪਏ ਹੋਏ ਸੀਗੇ, ਅਸੀਂ ਰਾਤ ਵੀ ਉੱਥੇ ਹੀ ਸੀਗੇ ਤੇ ਮੁੰਡੇ ਦਾ ਰੋ ਰੋ ਕੇ ਬੁਰਾ ਹਾਲ ਸੀ ਪੂਰੀ ਰਾਤ। ਨਾ ਤਾਂ ਕੱਲ੍ਹ ਸੁੱਤਾ ਨਾ ਰਾਤ ਪਰ ਪੂਰੇ ਰਾਤ ਨਹੀਂ ਸੁੱਤਾ, ਨਾ ਸੌਣ ਦਿੱਤਾ ਉਹਨੂੰ। ਤੇ ਅਸੀਂ 11 ਵਜੇ ਤੋਂ ਉੱਥੋਂ ਹਸਪੀਟਲ ਤੋਂ ਆਏ ਆ ਤੇ ਨੀਂਦ ਦੇ ਮਾਰੇ ਬੁਰਾ ਹਾਲ ਆ ਸਾਡਾ।
ਪਰਿਵਾਰ ਦੇ ਹਾਲਾਤ ਕਿੱਦਾਂ ਦੇ ਬਾਈ ਜੀ? ਇਸੇ ਮੁਹੱਲੇ ਦੇ ਰਹਿਣ ਵਾਲੇ ਹੋ, ਕਿੱਦਾਂ ਦੇ ਹਾਲਾਤ ਨੇ?
ਹਾਂਜੀ ਹਾਂਜੀ ਸਾਹਮਣੇ। ਹਾਲਾਤ ਬਹੁਤ ਇੱਦਾਂ ਦੇ ਹੀ ਨਾਜ਼ੁਕ ਹੀ ਹੈ ਜੀ। ਅਤੇ ਮੁੰਡਾ ਹੈਗਾ ਸੀਗਾ, ਕਮਾਉਂਦਾ ਸੀ, ਘਰ ਦਾ ਗੁਜ਼ਾਰਾ ਚੱਲਦਾ ਸੀਗਾ।
ਤੁਸੀਂ ਵੀ ਇਸੇ ਇਲਾਕੇ ਦੇ ਰਹਿਣ ਵਾਲੇ ਹੋ, ਹਾਲਾਤ ਵਿਚਾਰੇ ਕਰ ਸਕਣਗੇ ਗੁਜ਼ਾਰਾ?
ਨਹੀਂ ਜੀ, ਇਹ ਤਾਜੀ ਕਮਾਉਣ ਵਾਲੇ, ਤਾਜੀ ਖਾਣ ਵਾਲੇ, ਇਹਨਾਂ ਦੀਆਂ ਚਾਰ ਬੇਟੀਆਂ ਵਿਚਾਰੀਆਂ, ਮਾਤਰ ਸਾਥੀ ਬੰਦੇ ਹੈ।
ਲੇਕਿਨ ਇਹ ਪਰਿਵਾਰ ਦੇ ਮੈਂ ਤੁਹਾਨੂੰ ਘਰ ਦਿਖਾ ਰਿਹਾ ਵਾਂ, ਘਰ ਇਸ ਕਰਕੇ ਦਿਖਾਇਆ ਜਾ ਰਿਹਾ ਵਾ ਕਿ ਇਸ ਪਰਿਵਾਰ ਦੇ ਕੋਲ ਗੁਜ਼ਾਰੇ ਯੋਗ ਪੈਸੇ ਨਹੀਂ ਹੈਗੇ, ਲੇਕਿਨ ਕਾਂਗਰਸ ਪਾਰਟੀ ਦੇ ਝੰਡੇ ਲਗਾਉਂਦੇ ਹੋਏ, ਡੰਡੇ ਦੇ ਨਾਲ ਝੰਡੇ ਲਗਾਉਂਦੇ ਹੋਏ ਇੱਕ ਨੌਜਵਾਨ, 21 ਸਾਲਾਂ ਦਾ ਨੌਜਵਾਨ ਜਿਹੜਾ ਝੁਲਸ ਗਿਆ, ਜਿਹੜਾ 75% ਝੁਲਸਿਆ। ਖੁਦ ਮੈਂ ਰਾਤ ਨੂੰ ਸੀਐਮਸੀ ਹਸਪਤਾਲ ਗਿਆ ਸੀਗਾ, ਮੁੰਡੇ ਨਾਲ ਗੱਲਬਾਤ ਕੀਤੀ ਤੇ ਗੱਲਬਾਤ ਕਰਨ ਤੋਂ ਬਾਅਦ ਜਿਹੜਾ ਉਸਨੇ ਦੱਸਿਆ ਕਿ ਮੇਰੇ ਕੋਲ ਦਰਦ ਬੜੀ ਹੁੰਦੀ ਹੈ, ਮੇਰੇ ਕੋਲ ਇੰਨੀ ਜਲਨ ਹੁੰਦੀ ਹੈ। ਡਾਕਟਰਾਂ ਨੇ ਵੀ ਇਹ ਵੀ ਕਿਹਾ ਕਿ 75% ਤੱਕ ਝੁਲਸ ਚੁੱਕਾ ਹੋਇਆ ਵਾ। ਲੇਕਿਨ ਇੱਕ ਇਹਦੇ 'ਚ ਗੱਲ ਆ ਜਾਂਦੀ ਹੈ ਕਿ ਕਾਂਗਰਸ ਪਾਰਟੀ ਸਿਰਫ ਕੀ ਇਲਾਜ ਪੂਰਾ ਕਰਾਏਗੀ, ਕਿ 4 ਤਾਰੀਖ ਤੋਂ ਬਾਅਦ ਸੀਟ ਕੋਈ ਕਿਹੜਾ ਐਮਪੀ ਲੈ ਕੇ ਆਂਦਾ ਉਹਦਾ ਰਿਜ਼ਲਟ ਦੀ ਵੇਟ ਕੀਤੀ ਜਾਊਗੀ, ਕਿ ਇਕੱਠਾ ਪੈਸਾ ਕਿਉਂ ਨਹੀਂ ਜਮ੍ਹਾਂ ਕਰਾਇਆ ਜਾ ਸਕਦਾ? ਇੱਕ ਦਿਨ ਦਾ ਖਰਚਾ 30,000 ਰੁਪਈਆ। ਮੋਨੂ ਖਿੰਡੇ ਨਾਲ ਗੱਲਬਾਤ ਕਰਦੇ ਆ ਕਿ ਉਹ ਇਲਾਜ ਪੂਰਾ ਕਰਵਾਏਗਾ ਕਿ ਨਹੀਂ ਕਰਵਾਏਗਾ, ਕਿ ਪਰਿਵਾਰ ਜਿਹੜਾ ਇੱਕ ਬੱਚੇ ਤੋਂ ਅਪਾਹਿਜ ਹੋ ਚੁੱਕਾ ਹੈ। ਵਿਸ਼ਾਲ ਕਪੂਰ ਗੱਲ ਕਰਦਾ। ਮੋਨੂ ਭਾਜੀ ਠੀਕ ਹੋ?
ਹਾਂਜੀ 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 ਹਾਂਜੀ
ਮੋਨੂ ਭਾਜੀ, ਕੱਲ ਝੰਡਾ ਲਾਉਂਦੇ ਇੱਕ ਤੁਹਾਡਾ ਵਰਕਰ ਝੁਲਸ ਗਿਆ ਹੋਣਾ ਵਾ, ਕੀ ਸੀਗਾ, ਕਿੱਥੇ ਲਾ ਰਹੇ ਝੰਡਾ ਉਹ?
ਹਾਂਜੀ ਹਾਂਜੀ। ਭਾਈ, ਉਹਦਾ ਸੁਭਾਸ਼ ਨਗਰ ਚੌਂਕ ਗੁਰਦੁਆਰਾ ਨੀ, ਗੁਰਦੁਆਰਾ ਸਾਹਮਣੇ ਇੱਕ ਸਾਹਮਣੇ ਬਿੱਲਾ ਵੀਡੀਓ ਵਾ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ,
ਉਹ ਸਾਹਮਣੇ ਲੋਕ ਬੰਦ ਸੀ, ਉਹ ਮੁੰਡੇ ਦੇ ਘਰ, ਮੇਰਾ ਮੁੰਡਾ ਨਾਲ ਘਰ ਤੋਂ ਵਾਪਸ ਆਉਣ ਲੱਗੇ ਸੀ।
ਅੱਛਾ ਜੀ,
ਉੱਪਰ ਜਾ ਕੇ ਪੌੜੀ ਲੱਗਦੀ ਕੁੜੀ ਕਹਿੰਦਾ ਉੱਪਰ ਜਾ ਕੇ ਲਾ ਦੋ, ਉੱਪਰ ਤਾਰਾਂ ਜਾਂਦੀ ਮੂਰਖ ਤੋਂ ਤਾਰ ਚੱਲਦੀ ਵੀ ਨਾਲ ਮਾਮਾ ਨਾ ਚੜਾ ਆਪਣੇ ਉੱਪਰ।
ਅੱਛਾ।
ਉਹਨੇ ਸਾਰਾ ਫੜ ਕੇ ਉੱਪਰ ਚੜ ਗਏ, ਮੁੰਡੇ ਨੂੰ ਪਤਾ ਨਹੀਂ ਤਾਰਾਂ ਜਾਂਦੀਆਂ।
ਨਹੀਂ ਉਹ ਹੁਣ ਜੋ ਪਰਿਵਾਰ ਦਾ ਗਰੀਬ ਹੈਗਾ, ਪਰਿਵਾਰ ਦੀ ਮਦਦ ਕੀਤੀ ਹੈ ਜੀ ਕਾਂਗਰਸ ਪਰਿਵਾਰ ਵੱਲੋਂ?
ਨਹੀਂ ਕਰਦੇ ਨਹੀਂ, 10 ਕਰਦੇ ਕਿਰਾਇਆ ਮੁੰਡਾ 10 ਮੈਂ ਕਰਾ ਕੇ ਆਇਆ ਕੱਲ 10 ਖਰਚਾ ਕਰ ਰਹੇ ਉਹਦਾ ਕਰਦੇ
ਤੇ ਉੱਥੇ ਜਿੰਨਾ ਵੀ ਨਹੀਂ, ਜਿੰਨਾ ਵੀ ਉਹਦਾ ਸਹੀ ਹੋਣ ਤੱਕ ਖਰਚਾ ਆਏਗਾ ਤੁਸੀਂ ਕਰੋਗੇ ਸਾਰਾ?
ਕਰਦੇ ਕਰਦੇ ਪਏ ਆ, ਕਰਾਂਗੇ ਪਾਰਟੀ ਗੁਰੂ ਨਾਲ ਕਰਾਂਗੇ, ਨਾਲ ਕਰਾਂਗੇ ਸਾਰੇ।
ਪਾਰਟੀ ਦੇ ਨਾਲ ਕਰੋਗੇ, ਲੇਕਿਨ ਪਰਿਵਾਰ ਨੂੰ ਨਿੱਜੀ ਸਹਾਇਤਾ ਕੀ ਦਿੱਤੀ ਜਾ ਸਕਦੀ ਹੈ ਹੋਰ?
ਭਾਜੀ ਇੱਥੇ ਹੁਣ ਤਲਵਾਰ ਸਾਹਿਬ ਦੀ, ਵੜਿੰਗ ਸਾਹਿਬ ਵੀ ਆਣਗੇ।
ਜੀ।
ਠੀਕ ਹੈ ਕਿ ਉਹਦੇ ਪਰਿਵਾਰ ਸਾਹਿਬ ਬੜਾ ਕਿ ਚਲੋ ਕਹਿੰਦਾ ਮੁੰਡੇ ਲਾਇਕ ਆਈ ਯਾਰ ਚਲੋ ਪਹਿਲਾਂ।
ਚਲੋ ਪਹਿਲੇ ਮੁੰਡੇ ਨੂੰ ਬਚਾਉਣਾ ਕੰਮ ਹੈਗਾ ਵਾ। ਚਲੋ
ਆਪਣਾ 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 ਪਰਿਵਾਰ, ਆਪਣਾ ਪਰਿਵਾਰ ਹੈ ਉਹ ਵੀ, ਆਪਣੇ ਪਰਿਵਾਰ ਆ, ਤੁਹਾਡਾ ਘਰ ਦਾ ਪਰਿਵਾਰ ਹੀ ਉਹ ਵੀ, ਠੀਕ ਹੈ ਜੀ।
ਇਹ ਤਾਂ ਨਹੀਂ ਹੈਗਾ ਕਿ ਪਰਿਵਾਰ ਨੂੰ ਇਲਾਜ ਵਿੱਚ ਛੱਡ ਦੋਗੇ?
ਨਹੀਂ ਯਾਰ, ਕਿਉਂ ਛੱਡਾਂਗੇ ਇਲਾਜ, ਕਿਉਂ ਕਿਹੜੀ ਛੱਡਣਾ ਯਾਰ, ਪਾਗਲ ਹੋ। ਇਨਸਾਨ ਜੇ ਸਾਡਾ ਸੀ ਹੁੰਦੇ ਕਿਸੇ ਉਹਦੇ ਪ੍ਰੋਬਲਮ ਕੀ ਕਰਦੇ ਆਪਾਂ।
ਚਲੋ ਬਹੁਤ ਬਹੁਤ ਸ਼ੁਕਰੀਆ ਮੋਨੂ ਖੰਡਾ ਜੀ, ਬਹੁਤ
ਬਹੁਤ ਜੀ। ਉਹਨਾਂ ਦਾ ਇਹ ਆ ਜੀ ਵੜਿੰਗ ਤਲਵਾਰ ਸਾਹਿਬ ਵੀ ਜਾਣਗੇ, ਵੜਿੰਗ ਸਾਹਿਬ ਵੀ ਕੱਲ ਜਾਏ, ਵੜਿੰਗ ਸਾਹਿਬ ਵੀ ਜਾਣਗੇ ਤੇ ਉਹ ਕਹਿੰਦਾ ਕਹਤਾ ਕਿ ਅਸੀਂ ਨਾਲ ਖੜੇ ਹਾਂ, ਮੈਂ ਵੀ ਜਿੰਨਾ ਸੀ ਅਸੀਂ ਜਿੰਨੇ ਨਾਲ ਖੜਾਂਗੇ ਯਾਰ।
ਚਲੋ ਬਹੁਤ
ਬਹੁਤ ਜੀ, ਇਸ ਧੱਕੇ ਨਾਲ ਮੈਂ ਤਾਂ ਚੜਾਇਆ ਨਹੀਂ, ਜਿਹੜੇ ਬੰਦੇ ਚੜਾਇਆ ਵਾ ਹੁਣ ਉਹਦਾ ਅਗਲਾ ਜ਼ਿੰਮਾ ਲੈਂਦਾ ਨਹੀਂ। ਚਲੋ ਕੰਮ ਤਾਂ ਪਾਰਟੀ ਨਹੀਂ ਕਰ ਰਹੇ ਜਿਹੜਾ ਕਿ ਨਹੀਂ, ਹਾਂ, ਕੰਮ ਪਾਰਟੀ ਕਰ ਰਿਹਾ, ਇੱਕ ਤਾਂ ਮੁੱਖ ਨਹੀਂ ਕਰ ਰਿਹਾ ਕਿ ਨਹੀਂ।
ਪਾਰਟੀ ਦਾ ਕੀਤਾ ਜਾ ਰਿਹਾ। ਕਿੰਨੇ ਪਰਸੈਂਟ ਚੱਲ ਗਿਆ ਹੋਇਆ ਵੈਸੇ?
ਤੇ ਪਾਰਟੀ ਦਾ 60% ਕਹਿੰਦੇ ਸੀ, ਪਰ ਡਾਕਟਰ ਕਹਿੰਦੇ ਮੁੰਡਾ ਬੋਲਦਾ ਖਾਂਦਾ ਪੀਂਦਾ, ਪਰ ਡਾਕਟਰ ਫੇਰ ਕਹਿੰਦੇ ਚਲੋ ਸਾਡਾ ਕੁਝ ਪ੍ਰਸੀਜ ਹੁੰਦਾ 48 36 ਘੰਟੇ ਦਾ ਉਹਨੀ ਤੇ ਉਹਦਾ ਬਾਕੀ ਸਾਰਾ ਸਿਸਟਮ ਠੀਕ ਸੀ, ਬੋਲ ਅਸੀਂ ਜਾ ਕੇ ਬੋਲਦਾ ਹੀ ਮੁੰਡਾ ਫਿਰ ਚਾਹ ਪੀਤੀ ਆ, ਡੈਡੀ ਨਾਲ ਗੱਲ ਹੋਈ ਸੀ ਮੇਰੀ ਤੇ ਹੁਣ ਮੈਂ ਵੜਿੰਗ ਸਾਹਿਬ ਨੂੰ ਜਾਣਾ, ਵੇਖ ਜਾਣੇ ਨਾਲ।
ਜੀ। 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 ਚਲੋ ਬਹੁਤ ਬਹੁਤ ਸ਼ੁਕਰੀਆ।
ਉਹਦੇ ਪਹਿਲਾਂ ਇਲਾਜ, ਪਹਿਲਾਂ ਇਨਸਾਨ ਤੋਂ ਇਲਾਜ ਕਰਾਈਏ ਪਹਿਲਾਂ।
ਚਲੋ ਠੀਕ ਹੈ।
ਬੜਾ ਪ੍ਰੋਬਲਮ।
ਕਿ ਬੱਚਾ ਪੂਰਾ ਜਲ ਚੁੱਕਾ ਹੋਇਆ ਵਾ, ਉਸ ਨੂੰ ਬਰਨਿੰਗ ਵਾਰਡ 'ਚ ਰੱਖਿਆ ਗਿਆ। ਹੁਣ ਦੇਖਦੇ ਹਾਂ ਉਹ ਬੱਚਾ ਕਦ ਤੱਕ ਘਰ ਦੇ ਵਿੱਚ ਆਂਦਾ ਤੇ ਆਪਣੇ ਮਾਪਿਓ ਦੇ ਨਾਲ ਰੋਟੀ ਤੇ ਬੁਰਕੀ ਖਾਂਦਾ। Ludhiana ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.